ਆਪਾਂ ਗੱਲ ਕਰੀਏ, ਸੁਣ ਕੇ ਜਾਈਂ ਕਿਸਾਨਾਂ ਗੱਲ ਤੇਰੇ ਮਤਲਬ ਦੀ,
ਜੀ।
ਵੇਖ ਕੇ ਜਾਈਂ ਕਿਸਾਨਾਂ ਇਹ ਵੀਡੀਓ ਸਾਰੀ ਤੇਰੇ ਮਤਲਬ ਦੀ, ਤੇਰੇ ਕੰਮ ਆਉਣ ਵਾਲੀ ਵੀਡੀਓ ਹੈ ਕਿਸਾਨ ਵੀਰਾਂ ਦੇ।
ਵਾਹ ਜੀ ਜੀ
ਹੁਣ ਆਪਾਂ ਗੱਲ ਕਰਦੇ ਹਾਂ, ਜਿਵੇਂ ਝੋਨੇ ਦਾ ਸੀਜ਼ਨ ਆ ਰਿਹਾ, ਝੋਨੇ ਦੇ ਸੀਜ਼ਨ ਦੇ ਵਿੱਚ ਸਾਡੇ ਕਿਸਾਨ ਵੀਰਾਂ ਨੇ ਤਿੰਨ ਮਹੀਨੇ ਆਪਾਂ ਪਾਣੀ ਦੀ ਬੜੀ ਲੋੜ ਹੈ।
ਜੀ
ਵੈਸੇ ਪਾਣੀ ਦੀ ਸਾਰੀ ਜ਼ਿੰਦਗੀ ਹਰ ਇੱਕ ਜੀਵ ਜੰਤੂ ਨੂੰ ਜੋ ਪ੍ਰਮਾਤਮਾ ਨੇ ਬਣਾਇਆ, ਪਾਣੀ ਹਰ ਇੱਕ ਲਈ ਅਣਮੁੱਲੀ ਚੀਜ਼ ਆ, ਪਾਣੀ ਹਰ ਇੱਕ ਨੂੰ ਚਾਹੀਦਾ, ਕਿਉਂਕਿ ਹੋਰ ਸਾਡੀਆਂ ਬਾਕੀ ਫਸਲਾਂ ਜਿਹੜੀਆਂ ਉਹ ਪਾਣੀ ਘੱਟ ਲੈਂਦੀਆਂ, ਝੋਨਾ ਜਿਹੜਾ ਸਾਡਾ ਪਾਣੀ ਕਿਸਾਨ ਦਾ ਸਭ ਤੋਂ ਜ਼ਿਆਦਾ ਸਾਨੂੰ ਵਰਤੋਂ ਕਰਨੀ ਪੈਂਦੀ, ਸਾਡੀ ਮਜਬੂਰੀ ਹੈ, ਸਾਨੂੰ ਝੋਨਾ ਲਾਉਣਾ ਪੈਂਦਾ ਹੈ।
ਜੀ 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 ਜ਼ਿਆਦਾ ਲੈ ਜੀ ਜੀ ਜੀ
ਜੀ ਵੀਰੋ, ਜਿਹੜਾ ਤੁਸੀਂ ਇਹ ਨੱਕਾ ਵੇਖ ਰਹੇ ਹੋ, ਇਹ ਇਸ ਤਰ੍ਹਾਂ ਨੱਕਾ ਲੱਗ ਜਾਂਦਾ ਖਾਲ ਦੇ ਵਿੱਚ, ਜਿਵੇਂ ਫੱਟੀ ਆ, ਇਹਨੂੰ ਚੁੱਕ ਕੇ ਆਪਾਂ ਇੱਧਰ ਵੀ ਲਾ ਸਕਦੇ ਹਾਂ ਤੇ ਇੱਧਰ ਵੀ ਲਾ ਸਕਦੇ ਹਾਂ।
ਜੀ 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 ਓਕੇ
ਇਸ ਨੱਕੇ ਨੂੰ ਆਪਾਂ ਦੋਨਾਂ ਪਾਸੇ ਪਾਣੀ ਬਚਾ ਸਕਦੇ ਹਾਂ।
ਜੀ ਜੀ
ਪੱਕੇ ਖਾਲ ਦੇ ਵਿੱਚ ਵੀ ਜੜਿਆ ਜਾਂਦਾ, ਕੱਚੇ ਖਾਲਾਂ ਦੇ ਵਿੱਚ ਵੀ ਲਾਇਆ ਜਾਂਦਾ, ਸਾਰੇ ਨੱਕਾ ਲਾਇਆ ਜਾਂਦਾ।
ਜੀ
ਸਾਰੇ ਤੁਸੀਂ ਲਾਓ ਇਹਨੂੰ ਨੱਕੇ ਨੂੰ ਵੱਧ ਤੋਂ ਵੱਧ। ਅਸੀਂ ਬਾਹਰ ਰੱਖ ਦਿੰਦੇ ਹਾਂ, ਬਾਲਣ ਵਾਲੇ ਲੈ ਜਾਂਦੇ ਆ।
ਜਾਂਦੀ ਗਲ ਜਾਂਦੀ ਹੈ।
ਇਸ ਕਰਕੇ ਹੁਣ ਆਪਾਂ ਗੱਲ ਕਰਦੇ ਹਾਂ, ਅੱਜ ਤੁਹਾਡੇ ਕੋਲ ਮੈਂ ਲੈ ਕੇ ਆਇਆ ਐਨਕ ਨੱਕਾ ਲਾਓ ਪਾਣੀ ਬਚਾਓ, ਲੱਖਾਂ ਲੀਟਰ ਪਾਣੀ ਬਚ ਜਾਂਦਾ ਇੱਕ ਨੱਕਾ ਲਾਉਣ ਦੇ ਨਾਲ।
ਵਾਹ
ਨਾ ਤਾਂ ਇਹਨੂੰ ਸਿਉਂਕ ਪੈਂਦੀ ਹੈ ਨੱਕੇ ਨੂੰ, ਨਾ ਇਹਨੂੰ ਕੋਈ ਚੋਰ ਚੱਕਦਾ।
ਜੀ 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 ਜੀ
ਆਓ ਮੈਂ ਕਿਸਾਨ ਵੀਰਾਂ ਨੂੰ ਦਿਖਾਵਾਂ, ਐਨਕ ਨੱਕਾ ਲਾਈਏ ਰਲ ਕੇ ਸਾਰੇ ਕਿਸਾਨ ਵੀਰੋ, ਆਪਾਂ ਪੰਜਾਬ ਦਾ ਨਹੀਂ ਪੂਰੇ ਵਿਸ਼ਵ ਦਾ ਪਾਣੀ ਬਚਾਈਏ। ਆਓ ਆਪਾਂ ਗੱਲ ਕਰਦੇ ਹਾਂ।
ਜੀ ਮੈਂ ਤੁਹਾਨੂੰ ਦੱਸ ਦਿੰਦਾ, ਇਹ ਬੰਦੇ ਆ ਜਿਹੜੇ ਇਹ ਉਹ ਕਲਾ ਤੋਂ ਜਾਣੇ ਜਾਂਦੇ ਜਿਹੜੇ ਸਭ ਤੋਂ ਵੱਖਰੀ ਆ।
ਵਾਹ ਜੀ ਵਾਹ, ਵਾਹ ਜੀ ਵਾਹ।
ਲੋਕ ਤੁਸੀਂ ਲੱਕੜ ਦਾ ਨੱਕਾ ਦੇਖਿਆ ਹੋਊ, ਲੋਕ ਕਈ ਲੱਕੜ ਦਾ ਛੱਡ ਕੇ ਮਿੱਟੀ ਦਾ ਹੀ ਲਾ ਦਿੰਦੇ ਆ ਜੀ, ਤੁਸੀਂ ਲੋਹੇ ਦਾ ਨੱਕਾ ਦੇਖਿਆ ਹੋਊ, ਪਰ ਇਹਨਾਂ ਨੇ ਵੱਖਰੀ ਕਾਢ ਕੱਢਤੀ ਆ।
ਹਾਂ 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 ਹਾਂ
ਦੇਖੋ ਤੁਸੀਂ ਇਧਰਲੇ ਪਾਸੇ
ਆਓ ਆਪਾਂ, ਹਾਂ ਇਹ ਨੱਕਾ ਹੈਗਾ ਜਿਹੜਾ ਇੱਕ ਫੁੱਟ ਦਾ ਨੱਕਾ। ਇਹ ਨੱਕਾ ਤੁਸੀਂ ਕਿੱਥੇ ਲਾ ਸਕਦੇ ਹੋ? ਨੱਕੇ ਨੂੰ ਤੁਸੀਂ ਕੱਲੀ ਮੋਟਰ ਦਾ ਪਾਣੀ ਲੰਘਾਉਣਾ, ਜਿਵੇਂ ਤੁਹਾਡੀਆਂ ਡੱਗੀਆਂ ਦੇ ਮੂਹਰੇ ਪਾਣੀ ਨਿਕਲਦਾ ਹੁੰਦਾ ਉਧਰ ਉਧਰ ਹੀ, ਉੱਥੇ ਲੱਗ ਸਕਦਾ ਇਹ ਨੱਕਾ।
ਜੀ। ਹਾਂਜੀ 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 ਹਾਂ ਜੀ ਵੀਹ ਅਠਾਰਾਂ
ਇਹ ਹੈਗਾ ਵੀਹ ਅਠਾਰਾਂ, ਇਹ ਵਿੱਚੋਂ ਵੀਹ ਐਸ ਲੋਟ ਹੈ, ਅਠਾਰਾਂ ਇੰਚ ਉੱਚਾ ਹੈ।
ਓਕੇ
ਇਹਦਾ ਜਿਹੜਾ ਮੂੰਹ ਹੈ, ਅਸੀਂ ਮੂੰਹ ਨੂੰ ਨੱਕੇ ਨੂੰ ਮੰਨਦੇ ਹਾਂ ਜਿੱਥੋਂ ਦੀ ਪਾਣੀ ਲੰਘਦਾ। ਇਹਦਾ ਅਸੀਂ ਰੱਖਿਆ ਹੋਇਆ ਵੀਹ ਅਠਾਰਾਂ ਸਾਈਜ਼ ਦਾ ਨੱਕਾ। ਇਹ ਵੀ ਤੁਹਾਡਾ ਜਿਵੇਂ ਤਿੰਨ ਚਾਰ ਮੋਟਰਾਂ ਦਾ ਪਾਣੀ ਹੋ ਗਿਆ, ਨਹਿਰੀ ਪਾਣੀ ਹੋ ਗਿਆ, ਉੱਥੇ ਤੁਸੀਂ ਇਹ ਨੱਕੇ ਨੂੰ ਲਾ ਸਕਦੇ ਹੋ।
ਹੂੰ
ਇਹ ਨੱਕਾ ਹੈ ਜਿਹੜਾ ਖੰਭਾ ਸਾਡੇ ਕੋਲੇ, ਖੰਭਾ ਅਸੀਂ ਕਿਉਂ ਬਣਾਇਆ ਛੋਟਾ ਜਿਹਾ ਖੰਭਾ? ਇਹ ਸਾਡੇ ਕੋਲ ਜਿਹੜੇ ਕਿਸਾਨ ਵੀਰ ਬਾਣਾਂ ਦੀਆਂ ਮਿਣਤੀਆਂ ਕਰਾਉਂਦੇ ਨੇ, ਜ਼ਮੀਨਾਂ ਦੀਆਂ ਤਕਸੀਮਾਂ ਕਰਾਉਂਦੇ ਨੇ। ਪਹਿਲਾਂ ਸਾਡੇ ਕੋਲ ਲਾਲ ਪੱਥਰ ਹੁੰਦੇ ਸੀਗੇ, ਹੁਣ ਸਾਡੇ ਕੋਲ ਲਾਲ ਪੱਥਰ ਨਹੀਂ ਰਹੇ ਹਨਾ। ਇਸ ਕਰਕੇ ਜਿਹੜੇ ਕਿਸਾਨ ਵੀਰ ਨਿਸ਼ਾਨਦੇਹੀ ਕਰਾਉਂਦੇ ਆ, ਬਾਣਾਂ ਦੀ ਮਿਣਤੀ ਕਰਾਉਂਦੇ ਆ, ਠੱਡੇ ਤੌਰ ਤੇ ਲਾਇਆ ਜਾਂਦਾ।
ਹੂੰ
ਇਹ ਖੰਭੇ ਵੀ ਲਾਉਣ ਦੇ ਵਿੱਚ ਅੱਡੋ ਅੱਡੀ ਲਾਏ ਜਾਂਦੇ ਨੇ, ਜਿਵੇਂ ਦੋ ਫੁੱਟ ਦਾ ਆ ਗਿਆ ਸਾਡੇ ਕੋਲੇ, ਤਿੰਨ ਫੁੱਟ ਦਾ ਆ ਗਿਆ।
ਜੀ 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 ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਸੋ ਮੇਰੇ ਨਾਲ ਜਿਹੜਾ ਬੰਦਾ ਖੜਾ, ਮੇਰੇ ਨਾਲ ਜਿਹੜੀ ਸ਼ਖਸੀਅਤ ਖੜੀ ਆ, ਮੈਂ ਨਹੀਂ ਜਾਣਦਾ, ਮੈਨੂੰ ਮੈਨੂੰ ਨਹੀਂ ਲੱਗਦਾ ਵੀ ਕੋਈ ਬੰਦਾ ਇਹਨਾਂ ਨੂੰ ਨਹੀਂ ਜਾਣਦਾ ਹੋਣਾ ਜਿਹੜਾ ਆਪਣੇ ਕੈਮਰੇ ਤੇ ਦੇਖਦੇ ਆ।
ਬਸ ਜੀ ਬਸ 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 ਜੀ ਬਸ
ਇਹਨਾਂ ਨੇ ਰਾਠੀ ਕਲਾ ਕੇਂਦਰ ਦੇ ਬਣਾ ਕੇ ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਜੋੜਿਆ ਕਲਾ ਦੇ ਨਾਲ। ਇਹਦਾ ਕੀਤਾ ਹੀ ਕੀਤਾ ਇਹਨਾਂ ਨੇ, ਪਰ ਜਿਹੜਾ ਪਾਣੀ ਬਚਾਇਆ ਉਹਦਾ ਦੇਣ ਆਪਾਂ ਵੀ ਨਹੀਂ ਦੇ ਸਕਦੇ। ਜਿਹੜਾ ਇਹਨੇ ਪਾਣੀ ਬਚਾਇਆ ਉਹ ਕਿਵੇਂ ਬਚਾਇਆ, ਕਿਸਾਨ ਵੀਰਾਂ ਦੇ ਕੰਮ ਦੀ ਵੀਡੀਓ ਆ, ਤੁਹਾਨੂੰ ਸਾਰੀ ਗੱਲਬਾਤ ਕਰਾਉਣਾ।
ਬਸ ਜੀ ਬਸ
ਸਤਿ ਸ਼੍ਰੀ ਅਕਾਲ ਜੀ।
ਬਸ ਜੀ, ਸਤਿ ਸ੍ਰੀ ਅਕਾਲ। ਸਾਡੇ ਕੋਲ ਬਸ ਜੀ ਬਸ ਜੀ ਬਸ ਜੀ ਦੌਧਰ।
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ, ਤੇ ਸਾਨੂੰ ਦੱਸੋ ਵੀ ਪਾਣੀ ਬਚਾਇਆ ਤਾਂ ਕਿਵੇਂ ਬਚਾਇਆ
ਹਾਂਜੀ, ਮੈਂ ਸਭ ਤੋਂ ਪਹਿਲਾਂ ਸਾਡੇ Daudhar ਵੀਰ ਟੀਵੀ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ।
ਜੀ? ਮਿਹਰਬਾਨੀ ਜੀ, ਮਿਹਰਬਾਨੀ
ਆਓ ਆਪਾਂ ਗੱਲ ਕਰੀਏ, ਸੁਣ ਕੇ ਜਾਈਂ ਕਿਸਾਨਾਂ ਗੱਲ ਤੇਰੇ ਮਤਲਬ ਦੀ,
ਜੀ।
ਵੇਖ ਕੇ ਜਾਈ ਕਿਸਾਨਾਂ, ਇਹ ਵੀਡੀਓ ਸਾਰੀ ਤੇਰੇ ਮਤਲਬ ਦੀ, ਤੇਰੇ ਕੰਮ ਆਉਣ ਵਾਲੀ ਵੀਡੀਓ ਹੈ ਕਿਸਾਨ ਵੀਰਾਂ ਦੇ।
ਵਾਹ ਜੀ ਜੀ
ਹੁਣ ਆਪਾਂ ਗੱਲ ਕਰਦੇ ਹਾਂ, ਜਿਵੇਂ ਝੋਨੇ ਦਾ ਸੀਜ਼ਨ ਆ ਰਿਹਾ, ਝੋਨੇ ਦੇ ਸੀਜ਼ਨ ਦੇ ਵਿੱਚ ਸਾਡੇ ਕਿਸਾਨ ਵੀਰਾਂ ਨੇ ਤਿੰਨ ਮਹੀਨੇ ਆਪਾਂ ਪਾਣੀ ਦੀ ਬੜੀ ਲੋੜ ਹੈ।
ਜੀ
ਵੈਸੇ ਪਾਣੀ ਦੀ ਸਾਰੀ ਜ਼ਿੰਦਗੀ ਹਰ ਇੱਕ ਜੀਵ ਜੰਤੂ ਨੂੰ ਜੋ ਪ੍ਰਮਾਤਮਾ ਨੇ ਬਣਾਇਆ, ਪਾਣੀ ਹਰ ਇੱਕ ਲਈ ਅਣਮੁੱਲੀ ਚੀਜ਼ ਆ, ਪਾਣੀ ਹਰ ਇੱਕ ਨੂੰ ਚਾਹੀਦਾ, ਕਿਉਂਕਿ ਹੋਰ ਸਾਡੀਆਂ ਬਾਕੀ ਫਸਲਾਂ ਜਿਹੜੀਆਂ ਉਹ ਪਾਣੀ ਘੱਟ ਲੈਂਦੀਆਂ, ਝੋਨਾ ਜਿਹੜਾ ਸਾਡਾ ਪਾਣੀ ਕਿਸਾਨ ਦਾ ਸਭ ਤੋਂ ਜ਼ਿਆਦਾ ਸਾਨੂੰ ਵਰਤੋਂ ਕਰਨੀ ਪੈਂਦੀ, ਸਾਡੀ ਮਜਬੂਰੀ ਹੈ, ਸਾਨੂੰ ਝੋਨਾ ਲਾਉਣਾ ਪੈਂਦਾ ਹੈ।
ਜੀ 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 ਜ਼ਿਆਦਾ ਲੈ ਜੀ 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 ਜੀ
ਇਸ ਕਰਕੇ ਮੈਂ ਨਹੀਂ ਕਹਿੰਦਾ ਵੀ ਝੋਨਾ ਨਾ ਲਾਓ। ਹੁਣ ਆਪਾਂ ਗੱਲ ਕਰਦੇ ਹਾਂ ਝੋਨੇ ਦੇ ਨਾਲ ਸਾਡੇ ਵੀਰਾਂ ਨੂੰ ਪਾਣੀ ਦੇ ਵਿੱਚ ਆਪਾਂ ਖੇਤਾਂ ਦੇ ਵਿੱਚ ਜਿਵੇਂ ਪਾਈਪਾਂ ਦੱਬ ਦਿੰਦੇ ਹਾਂ ਪਲਾਸਟਿਕ ਦੀਆਂ, ਉਹਨਾਂ ਦੇ ਢੱਕਣ ਚਾੜ ਦਿੰਦੇ ਹਾਂ।
ਹੂੰ ਜੀ ਜੀ ਹੂੰ
ਉਸ ਤੋਂ ਬਾਅਦ ਉਹ ਸਾਡੀਆਂ ਜਦੋਂ ਅਸੀਂ ਅੱਗ ਲਾਉਂਦੇ ਹਾਂ ਪਰਾਲੀ ਨੂੰ ਜਾਂ ਕੰਬਾਈਨ ਵੱਢਦੀ ਆ, ਉਦੋਂ ਉਹ ਟੁੱਟ ਜਾਂਦੇ ਨੇ, ਉੱਤੇ ਕੰਬਾਈਨ ਚੜ੍ਹ ਜਾਂਦੀ ਆ। ਉਸ ਤੋਂ ਬਾਅਦ ਅਸੀਂ ਲੋਹੇ ਦਾ ਨੱਕਾ ਲਾਉਂਦੇ ਹਾਂ, ਲੋਹੇ ਨੂੰ ਜੰਗਾਲ ਖਾ ਜਾਂਦੀ ਆ।
ਜੀ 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 ਜੀ
ਅੱਜ ਕੱਲ੍ਹ ਚੋਰ ਚੱਕੇ ਬੜੇ ਨੇਗੇ, ਉਹ ਲੈ ਜਾਂਦੇ ਚੱਕ ਕੇ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਲੱਕੜ ਦੀ ਫੱਟੀ ਦੀ, ਜੇ ਅਸੀਂ ਲੱਕੜ ਦੀ ਫੱਟੀ ਲਾਉਂਦੇ ਹਾਂ, ਉਹਨੂੰ ਵੀ ਸਿਉਂਕ ਖਾ ਜਾਂਦੀ ਆ, ਉਹ ਅਸੀਂ ਬਾਹਰ ਰੱਖ ਦਿੰਦੇ ਆ, ਬਾਲਣ ਵਾਲੇ ਲੈ ਜਾਂਦੇ ਆ।
ਜੀ ਸਿਉਂਕ ਖਾ ਜਾਂਦੀ ਹੈ, ਗਲ ਜਾਂਦੀ ਹੈ।
ਇਸ ਕਰਕੇ ਹੁਣ ਆਪਾਂ ਗੱਲ ਕਰਦੇ ਹਾਂ, ਅੱਜ ਤੁਹਾਡੇ ਕੋਲ ਮੈਂ ਲੈ ਕੇ ਆਇਆ ਐਨਕ ਨੱਕਾ ਲਾਓ ਪਾਣੀ ਬਚਾਓ, ਲੱਖਾਂ ਲੀਟਰ ਪਾਣੀ ਬਚ ਜਾਂਦਾ ਇੱਕ ਨੱਕਾ ਲਾਉਣ ਦੇ ਨਾਲ।
ਵਾਹ
ਨਾ ਤਾਂ ਇਹਨੂੰ ਸਿਉਂਕ ਪੈਂਦੀ ਹੈ ਨੱਕੇ ਨੂੰ, ਨਾ ਇਹਨੂੰ ਕੋਈ ਚੋਰ ਚੱਕਦਾ।
ਜੀ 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 ਜੀ
ਆਓ ਮੈਂ ਕਿਸਾਨ ਵੀਰਾਂ ਨੂੰ ਦਿਖਾਵਾਂ, ਐਨਕ ਨੱਕਾ ਲਾਈਏ ਰਲ ਕੇ ਸਾਰੇ ਕਿਸਾਨ ਵੀਰੋ, ਆਪਾਂ ਪੰਜਾਬ ਦਾ ਨਹੀਂ ਪੂਰੇ ਵਿਸ਼ਵ ਦਾ ਪਾਣੀ ਬਚਾਈਏ। ਆਓ ਆਪਾਂ ਗੱਲ ਕਰਦੇ ਹਾਂ।
ਜੀ ਮੈਂ ਤੁਹਾਨੂੰ ਦੱਸ ਦਿੰਦਾ, ਇਹ ਬੰਦੇ ਆ ਜਿਹੜੇ ਇਹ ਉਹ ਕਲਾ ਤੋਂ ਜਾਣੇ ਜਾਂਦੇ ਜਿਹੜੇ ਸਭ ਤੋਂ ਵੱਖਰੀ ਆ।
ਵਾਹ ਜੀ ਵਾਹ, ਵਾਹ ਜੀ ਵਾਹ।
ਲੋਕ ਤੁਸੀਂ ਲੱਕੜ ਦਾ ਨੱਕਾ ਦੇਖਿਆ ਹੋਊ, ਲੋਕ ਕਈ ਲੱਕੜ ਦਾ ਛੱਡ ਕੇ ਮਿੱਟੀ ਦਾ ਹੀ ਲਾ ਦਿੰਦੇ ਆ ਜੀ, ਤੁਸੀਂ ਲੋਹੇ ਦਾ ਨੱਕਾ ਦੇਖਿਆ ਹੋਊ, ਪਰ ਇਹਨਾਂ ਨੇ ਵੱਖਰੀ ਕਾਢ ਕੱਢਤੀ ਆ।
ਹਾਂ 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 ਹਾਂ
ਦੇਖੋ ਤੁਸੀਂ ਇਧਰਲੇ ਪਾਸੇ ਸੀਮੈਂਟ ਦਾ, ਤੇ ਦੱਸਿਓ ਜੀ ਮਾੜਾ ਜਿਹਾ ਨਾ ਜੀ, ਕਿਹੜੇ ਕਿਹੜੇ ਸਾਈਜ਼ ਮਿਲਣਗੇ, ਕੀ ਸਿਸਟਮ ਹੋਊਗਾ?
ਆਓ ਆਪਾਂ ਦਿਖਾ ਦਈਏ ਸਾਰੇ ਕਿਸਾਨ ਵੀਰਾਂ ਨੂੰ। ਹਾਂਜੀ ਹਾਂਜੀ, ਇੱਧਰੋਂ ਆ ਕੇ ਸਾਰੇ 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 ਸਾਰੇ।
ਜੀ
ਹਾਂਜੀ ਵੀਰੋ, ਜਿਹੜਾ ਤੁਸੀਂ ਇਹ ਨੱਕਾ ਵੇਖ ਰਹੇ ਹੋ, ਇਹ ਇਸ ਤਰ੍ਹਾਂ ਨੱਕਾ ਲੱਗ ਜਾਂਦਾ ਖਾਲ ਦੇ ਵਿੱਚ, ਜਿਵੇਂ ਫੱਟੀ ਆ, ਇਹਨੂੰ ਚੁੱਕ ਕੇ ਆਪਾਂ ਇੱਧਰ ਵੀ ਲਾ ਸਕਦੇ ਆ ਤੇ ਇੱਧਰ ਵੀ ਲਾ ਸਕਦੇ ਆ।
ਜੀ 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 ਓਕੇ
ਇਸ ਨੱਕੇ ਨੂੰ ਆਪਾਂ ਦੋਨਾਂ ਪਾਸੇ ਪਾਣੀ ਬਚਾ ਸਕਦੇ ਆ।
ਜੀ ਜੀ
ਪੱਕੇ ਖਾਲ ਦੇ ਵਿੱਚ ਵੀ ਜੜਿਆ ਜਾਂਦਾ, ਕੱਚੇ ਖਾਲਾਂ ਦੇ ਵਿੱਚ ਵੀ ਲਾਇਆ ਜਾਂਦਾ, ਸਾਰੇ ਨੱਕਾ ਲਾਇਆ ਜਾਂਦਾ।
ਜੀ
ਸਾਰੇ ਤੁਸੀਂ ਲਾਓ ਇਹਨੂੰ ਨੱਕੇ ਨੂੰ ਵੱਧ ਤੋਂ ਵੱਧ।
ਜੀ
ਹੁਣ ਆਪਾਂ ਗੱਲ ਕਰਦੇ ਹਾਂ ਸਾਈਜ਼ਾਂ ਦੀ, ਆਜੋ ਦਿਖਾਈਏ,
ਹੂੰ ਲੈ ਵੀ ਸਾਈਜ਼ ਦੇਖ ਲਓ ਮਿੱਤਰੋ, ਜਿਹੜਾ ਤੁਹਾਨੂੰ ਪਸੰਦ ਆ, ਜਿਹੜਾ ਚੰਗਾ ਲੱਗਦਾ ਤੁਸੀਂ ਲੈ ਸਕਦੇ ਹੋ ਨਾ।
ਇੱਧਰ ਦਿਖਾ ਦਿਓ
ਆਹ ਦੇਖੋ ਸਾਈਜ਼
ਮੈਨੂੰ ਟਾਈਮ ਦਿਓ। ਹਾਂ, ਇਹ ਨੱਕਾ ਹੈਗਾ ਜਿਹੜਾ ਇੱਕ ਫੁੱਟ ਦਾ ਨੱਕਾ। ਇਹ ਨੱਕਾ ਤੁਸੀਂ ਕਿੱਥੇ ਲਾ ਸਕਦੇ ਹੋ? ਨੱਕੇ ਨੂੰ ਤੁਸੀਂ ਕੱਲੀ ਮੋਟਰ ਦਾ ਪਾਣੀ ਲੰਘਾਉਣਾ, ਜਿਵੇਂ ਤੁਹਾਡੀਆਂ ਡੱਗੀਆਂ ਦੇ ਮੂਹਰੇ ਪਾਣੀ ਨਿਕਲਦਾ ਹੁੰਦਾ ਉਧਰ ਉਧਰ ਹੀ, ਉੱਥੇ ਲੱਗ ਸਕਦਾ ਇਹ ਨੱਕਾ।
ਜੀ। ਹਾਂਜੀ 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 ਹਾਂ ਜੀ
ਜਿਵੇਂ ਆਪਾਂ ਪਾਣੀ ਪਾਈਪਾਂ ਡੱਗੀ ਚੋਂ ਇੱਧਰ ਪਾਣੀ ਛੱਡਣਾ, ਇੱਧਰ ਛੱਡਣਾ, ਇਹ ਇੱਕ ਮੋਟਰ ਵਾਸਤੇ ਆ ਗਿਆ, ਦੋ ਵਾਸਤੇ।
ਜੀ
ਉਸ ਤੋਂ ਬਾਅਦ ਸਾਡੇ ਕੋਲੇ ਆ ਗਿਆ ਸਵਾ ਫੁੱਟ ਦਾ ਨੱਕਾ। ਇਹਦੀ ਜਿਹੜੀ ਵਿੱਚੋਂ ਆਕਾਰ ਹੈ ਪੰਦਰਾਂ ਬਾਈ ਪੰਦਰਾਂ ਦਾ, ਚਾਰ ਸਪੇਰਿਓਂ ਸਵਾ ਫੁੱਟ ਦਾ, ਬਾਹਰੋਂ ਹੈਗਾ ਇਹ ਇੱਕੀ ਇੰਚ ਦਾ ਫਰੇਮ ਇਹਦਾ।
ਜੀ ਹੂੰ ਹੂੰ
ਇਹਨੂੰ ਵੀ ਤੁਸੀਂ ਦੋ ਤਿੰਨ ਮੋਟਰਾਂ ਦਾ ਪਾਣੀ ਲਾ ਸਕਦੇ ਹੋ, ਛੋਟੇ ਨੱਕਿਆਂ ਚ ਹੈ, ਸਭ ਤੋਂ ਛੋਟੇ ਨੱਕੇ ਆ ਗਏ।
ਵਾਹ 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 ਜੀ ਵਾਹ।
ਉਸ ਤੋਂ ਬਾਅਦ ਜਿਵੇਂ ਸਾਡੇ ਕੋਲੇ ਇਹ ਲਾਈਨ ਆ ਗਈ ਅਠਾਰਾਂ ਅਠਾਰਾਂ ਦੀ।
ਅਠਾਰਾਂ ਬਾਈ ਅਠਾਰਾਂ ਆ ਗਿਆ, ਵਾਹ
ਹਾਂ, ਇਹਦੇ ਨਾਂ ਨੇ ਅੱਡੋ ਅੱਡੀ, ਹਰ ਨੱਕੇ ਦਾ ਅਸੀਂ ਨਾਂ ਰੱਖਿਆ ਹੋਇਆ ਅਠਾਰਾਂ ਬਾਈ ਅਠਾਰਾਂ, ਉੱਪਰ ਵੀ ਅਠਾਰਾਂ ਬਾਈ ਅਠਾਰਾਂ।
ਜੀ।
ਇਹ ਅਸੀਂ ਕਿਉਂ ਲਿਖਿਆ ਅਠਾਰਾਂ ਬਾਈ ਅਠਾਰਾਂ? ਇਸ ਕਰਕੇ ਲਿਖਿਆ ਵੀ ਜਦੋਂ ਤੁਸੀਂ ਸਾਥੋਂ ਨੱਕਾ ਲੈ ਗਏ, ਰੱਬ ਨਾ ਕਰੇ ਤੁਹਾਡੀ ਫੱਟੀ ਟੁੱਟ ਜੇ ਸਾਲ ਦੋ ਸਾਲਾਂ ਦੇ ਵਿੱਚ, ਫਿਰ ਤੁਸੀਂ ਆ ਕੇ ਤੁਹਾਨੂੰ ਐਂਚੀ ਟੇਪ ਨਾਲ ਮਿਲਣ ਦੀ ਲੋੜ ਨਹੀਂ।
ਜੀ ਜੀ ਜੀ
ਤੁਸੀਂ ਸਾਨੂੰ ਇੱਕੋ ਹੀ ਗੱਲ ਕਹਿਣੀ ਆ, ਸਾਡੇ ਗਾਹਕ ਜਿਹੜੇ ਹੈਗੇ ਨੇ ਪੁਰਾਣੇ ਮੇਰੇ ਕੋਲੇ, ਉਹ ਸਾਰੇ ਮੇਰੇ ਨੱਕਿਆਂ ਨੂੰ ਨੰਬਰਾਂ ਤੋਂ ਜਾਣਦੇ ਆ।
ਜੀ
ਉਹ ਆ ਕੇ ਸਾਨੂੰ ਦੱਸਦੇ ਵੀ ਸਾਨੂੰ ਅਠਾਰਾਂ ਬਾਈ ਅਠਾਰਾਂ ਦਾ ਨੱਕਾ ਦੇ ਦਿਓ, ਜਾਂ ਪੰਦਰਾਂ ਬਾਈ ਪੰਦਰਾਂ ਦਾ, ਜਾਂ ਬਾਰਾਂ ਬਾਈ ਬਾਰਾਂ ਦਾ, ਜਾਂ ਅਠਾਰਾਂ ਬਾਈ ਅਠਾਰਾਂ ਦਾ।
ਹੂੰ
ਜਿਵੇਂ ਆਹ ਹੈਗਾ ਸਾਈਜ਼ ਆਪਣੇ ਕੋਲੇ ਵੀਹ ਅਠਾਰਾਂ, ਇੱਧਰ ਦਿਖਾਈ, ਇਹ ਹੈਗਾ ਵੀਹ ਅਠਾਰਾਂ।
ਓਕੇ,
ਇਹ ਵਿੱਚੋਂ ਵੀਹ ਐਸ ਲੋਟ ਹੈ, ਅਠਾਰਾਂ ਇੰਚ ਉੱਚਾ ਹੈ।
ਵੀਹ ਅਠਾਰਾਂ। ਓਕੇ।
ਇਹਦਾ ਜਿਹੜਾ ਮੂੰਹ ਹੈ, ਅਸੀਂ ਮੂੰਹ ਨੂੰ ਨੱਕੇ ਨੂੰ ਮੰਨਦੇ ਹਾਂ ਜਿੱਥੋਂ ਦੀ ਪਾਣੀ ਲੰਘਦਾ। ਇਹਦਾ ਅਸੀਂ ਰੱਖਿਆ ਹੋਇਆ ਵੀਹ ਅਠਾਰਾਂ ਸਾਈਜ਼ ਦਾ ਨੱਕਾ। ਇਹ ਵੀ ਤੁਹਾਡਾ ਜਿਵੇਂ ਤਿੰਨ ਚਾਰ ਮੋਟਰਾਂ ਦਾ ਪਾਣੀ ਹੋ ਗਿਆ, ਨਹਿਰੀ ਪਾਣੀ ਹੋ ਗਿਆ, ਉੱਥੇ ਤੁਸੀਂ ਇਹ ਨੱਕੇ ਨੂੰ ਲਾ ਸਕਦੇ ਹੋ।
ਹੂੰ ਆ ਬਾਈ ਅਠਾਰਾਂ ਦਾ ਆ ਗਿਆ।
ਉਦੋਂ ਅਗਲਾ ਆਪਣੇ ਕੋਲ ਹੈਗਾ ਬਾਈ ਅਠਾਰਾਂ।
ਇਹ ਸਕੁਅਰ ਉਹ ਜੋ ਰੈਕਟੈਂਗਲ ਸ਼ੇਪ ਚ ਆ ਗਿਆ।
ਹਾਂ, ਇਹ ਵੀ ਬਾਰਾਂ ਬਾਈ ਬਾਈ ਅਠਾਰਾਂ ਦੇ, ਜਿਹੜੇ ਬਾਈ ਅਠਾਰਾਂ ਤੱਕ ਸਾਈਜ਼ ਨੇ ਸਾਡੇ ਕੋਲ, ਇਹ ਜ਼ਿਆਦਾ ਚੱਲਦੇ ਆ, ਸਭ ਤੋਂ ਵੱਧ ਇਹ ਨੱਕੇ ਵਿਕਦੇ ਆ।
ਜੀ ਜੀ ਜੀ
ਇਹ ਵਿੱਚੋਂ ਬਾਈ ਆ ਗਿਆ, ਉੱਪਰ ਅਠਾਰਾਂ ਆ ਗਿਆ। ਉਸ ਤੋਂ ਬਾਅਦ ਆ ਗਿਆ ਸਾਡੇ ਕੋਲ ਚੌਵੀ ਵੀਹ, ਇਹ ਦੋ ਫੁੱਟ ਦਾ, ਵੀਹ ਇੰਚ ਉੱਚਾ।
ਜੀ।
ਉਸ ਤੋਂ ਬਾਅਦ ਆ ਗਿਆ ਸਾਡੇ ਕੋਲ ਛੱਬੀ ਵੀਹ।
ਓਕੇ, ਛੱਬੀ ਵੀਹ।
ਹਾਂ
ਬਈ ਨੱਕੇ ਸਾਰੇ ਤਰ੍ਹਾਂ ਦੇ ਮਿਲਣਗੇ ਤੁਹਾਨੂੰ, ਜਿਹੜਾ ਮਰਜ਼ੀ ਸਾਈਜ਼ ਚੱਕੋ।
ਹਾਂ ਉਸ ਤੋਂ ਬਾਅਦ ਅਗਲਾ ਸਾਡੇ ਕੋਲ ਇੱਥੇ ਛੱਬੀ ਸੋਲਾਂ ਸਾਈਜ਼ ਆ ਸਾਡੇ ਕੋਲ ਕੱਚੇ ਖਾਲਾਂ ਚ ਲਾਉਣ ਵਾਲਾ, ਉਹ ਸਾਡੇ ਕੋਲ ਹੁਣ ਮੁੱਕਿਆ ਪਿਆ ਫਿਲਹਾਲ।
ਜੀ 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 ਜੀ।
ਉਸ ਤੋਂ ਬਾਅਦ ਸਭ ਤੋਂ ਵੱਡਾ ਸਾਈਜ਼ ਇਹ ਹੈਗਾ ਛੱਬੀ ਬਾਈ ਛੱਬੀ ਦਾ। ਇਹ ਬਹੁਤ ਵੱਡਾ ਨੱਕਾ।
ਛੱਬੀ ਬਾਈ।
ਇਹ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਮੈਂ ਰਾਏ ਨਹੀਂ ਦਿੰਦਾ ਵੀ ਐਡਾ ਵੱਡਾ ਨੱਕਾ ਲਾਓ, ਇਹ ਚੱਕਣਾ ਔਖਾ, ਜਿਵੇਂ ਮੋਗੇ ਮੁੱਗੇ ਨੇ ਜ਼ਿਆਦਾ ਪਾਣੀ ਆ।
ਜੀ ਜੀ
ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਉਨੱਤੀ ਵੀਹ ਦੀ।
ਜੀ।
ਇਹ ਸਾਈਜ਼ ਸਾਡੇ ਕੋਲ ਹੈਗਾ ਉਨੱਤੀ ਵੀਹ ਦਾ, ਇਸ ਲੋਟ ਉਨੱਤੀ ਵੀਹ ਇੰਚ ਉੱਚਾ। ਇਹ ਜ਼ਿਆਦਾ ਪਾਣੀ ਵਾਲੇ ਨੱਕੇ ਇਹ ਆ ਗਏ।
ਓਕੇ।
ਉਸ ਤੋਂ ਬਾਅਦ ਇਕੱਤੀ ਅਠਾਰਾਂ ਆ ਗਿਆ, ਉਸ ਤੋਂ ਬਾਅਦ ਬੱਤੀ ਵੀਹ ਆ ਗਿਆ, ਤੇ ਸਾਡੇ ਕੋਲ ਫੁੱਲ ਸਾਈਜ਼ ਇਹ ਆ, ਇਹ ਸਭ ਤੋਂ ਵੱਡਾ ਸਾਈਜ਼ ਆ।
ਹੂੰ ਜੀ। ਓਕੇ, ਸਭ ਤੋਂ ਵੱਡਾ। ਹੂੰ
ਇਹ ਸਾਈਜ਼ ਹੈਗਾ ਪੈਂਤੀ ਵੀਹ ਦਾ।
ਪੈਂਤੀ ਵੀਹ ਦਾ।
ਹਾਂ, ਤਿੰਨ ਫੁੱਟ ਤੋਂ ਇਹਦੀ ਇੱਕ ਇੰਚ ਲੰਬਾਈ ਘੱਟ ਆ ਤੇ ਵੀਹ ਇੰਚ ਉੱਚਾ।
ਜੀ।
ਉਸ ਤੋਂ ਬਾਅਦ ਹੈਗਾ ਸਾਡੇ ਕੋਲ ਅਠਾਈ ਅਠਾਰਾਂ।
ਓਕੇ, ਅਠਾਈ ਅਠਾਰਾਂ ਮਿੱਤਰੋ।
ਹਾਂ, ਅਠਾਈ ਅਠਾਰਾਂ। ਉਦੋਂ ਬਾਅਦ ਆਪਾਂ ਗੱਲ ਕਰਦੇ ਹਾਂ ਨਿਸ਼ਾਨਦੇਹੀ ਵਾਲੇ ਖੰਭਿਆਂ ਦੀ।
ਵਾਹ ਵਾਹ।
ਜਿਵੇਂ ਸਾਡੇ ਕੋਲੇ ਇਹ ਖੰਭਾ ਆ ਗਿਆ,
ਜੀ ਜੀ ਜੀ। ਓਕੇ।
ਇਹ ਨੱਕਾ ਹੈ ਜਿਹੜਾ ਖੰਭਾ ਸਾਡੇ ਕੋਲੇ। ਖੰਭਾ ਅਸੀਂ ਕਿਉਂ ਬਣਾਇਆ ਛੋਟਾ ਜਿਹਾ ਖੰਭਾ? ਇਹ ਸਾਡੇ ਕੋਲ ਜਿਹੜੇ ਕਿਸਾਨ ਵੀਰ ਬਾਣਾਂ ਦੀਆਂ ਮਿਣਤੀਆਂ ਕਰਾਉਂਦੇ ਨੇ, ਜ਼ਮੀਨਾਂ ਦੀਆਂ ਤਕਸੀਮਾਂ ਕਰਾਉਂਦੇ ਨੇ। ਪਹਿਲਾਂ ਸਾਡੇ ਕੋਲ ਲਾਲ ਪੱਥਰ ਹੁੰਦੇ ਸੀਗੇ, ਹੁਣ ਸਾਡੇ ਕੋਲ ਲਾਲ ਪੱਥਰ ਨਹੀਂ ਰਹੇ ਹਨਾ। ਇਸ ਕਰਕੇ ਜਿਹੜੇ ਕਿਸਾਨ ਵੀਰ ਨਿਸ਼ਾਨਦੇਹੀ ਕਰਾਉਂਦੇ ਆ, ਬਾਣਾਂ ਦੀ ਮਿਣਤੀ ਕਰਾਉਂਦੇ ਆ, ਠੱਡੇ ਤੌਰ ਤੇ ਲਾਇਆ ਜਾਂਦਾ।
ਹੂੰ
ਇਹ ਖੰਭੇ ਵੀ ਲਾਉਣ ਦੇ ਵਿੱਚ ਅੱਡੋ ਅੱਡੀ ਲਾਏ ਜਾਂਦੇ ਨੇ।
ਜੀ
ਜਿਵੇਂ ਦੋ ਫੁੱਟ ਦਾ ਆ ਗਿਆ ਸਾਡੇ ਕੋਲੇ, ਤਿੰਨ ਫੁੱਟ ਦਾ ਆ ਗਿਆ।
ਜੀ ਜੀ ਜੀ
ਮੈਂ ਕਿਉਂਕਿ ਗਾਹਕ ਨੂੰ ਕਦੇ ਵੀ ਗਲਤ ਗਾਈਡ ਨਹੀਂ ਕੀਤਾ, ਮੈਥੋਂ ਆਹ ਚੀਜ਼ ਲੈ ਕੇ ਜਾ, ਲੈ ਕੇ ਜਾ, ਜੋ ਮੈਨੂੰ ਪ੍ਰਮਾਤਮਾ ਨੇ ਦੇਣਾ ਉਹ ਮੈਨੂੰ ਦੇਣਾ ਹੀ ਦੇਣਾ, ਜਿਹੜਾ ਮੇਰੇ ਕਰਮਾਂ 'ਚ ਲਿਖਿਆ।
ਜੀ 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 ਜੀ
ਜਿਵੇਂ ਤੁਹਾਡਾ ਵਾਹਣ ਪੱਧਰ ਆ ਗਿਆ, ਇੱਕੋ ਜਿਹਾ ਵਾਹਣ ਆ ਗਿਆ, ਸਾਰਾ ਵਾਹਣ ਕੰਪਿਊਟਰ ਕੀਤਾ ਹੋਇਆ, ਤੁਸੀਂ ਦੋ ਭਾਈਆਂ ਨੇ ਵਾਹਣ ਵੰਡ ਲਿਆ, ਉਹਦੇ ਵਿੱਚ ਤੁਸੀਂ ਦੋ ਫੁੱਟ ਦਾ ਖੰਭਾ ਹੀ ਲਾ ਸਕਦੇ ਹੋ।
ਜੀ ਜੀ। ਹੂੰ ਜੀ
ਉਸ ਤੋਂ ਬਾਅਦ ਦੂਸਰੇ ਭਾਈ ਦਾ ਇੱਕ ਫੁੱਟ ਉੱਚਾ ਤੇ ਇੱਕ ਫੁੱਟ ਨੀਵਾਂ, ਉਹ ਤਿੰਨ ਫੁੱਟ ਦਾ ਖੰਭਾ ਲਾ ਸਕਦਾ ਨਿਸ਼ਾਨਦੇਹੀ ਵਾਲਾ।
ਜੀ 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 ਜੀ
ਉਸ ਤੋਂ ਅਗਲਾ ਆਪਣੇ ਕੋਲ ਹੈਗਾ ਚਾਰ ਫੁੱਟ ਦਾ, ਜਿਵੇਂ ਚਾਰ ਫੁੱਟ ਦੇ ਆ ਗਏ, ਇੱਧਰ ਲਿਆ ਕੇ ਦਿਖਾ ਦੇ।
ਜੀ। ਹੂੰ ਆ ਜਾਓ ਬਈ, ਚਾਰ ਫੁੱਟ ਵਾਲਾ ਵੀ ਦਿਖਾ ਦਿਓ ਕਿ ਨਾ ਇਧਰਲੇ ਪਾਸੇ ਮਿੱਤਰੋ ਦੇਖ ਸਕਦੇ ਹੋ ਤੁਸੀਂ, ਕਮਾਲ ਦੀ ਗੱਲਬਾਤ। ਲਓ ਜੀ।
ਇਹ ਖੰਭੇ ਹੈਗੇ ਨੇ ਸਾਰੇ ਆਪਣੇ ਕੋਲ ਚਾਰ ਫੁੱਟ ਦੇ, ਸਾਈ ਤੇ ਬਣਵਾਏ ਹੋਏ ਆ, ਸਾਰੇ ਪਿੰਡ ਦੀ ਮਿਣਤੀ ਹੋਣੀ ਆ, ਇਹ ਉੱਥੇ ਜਾਣੇ ਨੇ।
ਜੀ
ਇਹ ਚਾਰ ਫੁੱਟ ਵਾਲਾ ਜਿਵੇਂ ਤੁਹਾਡਾ ਦੋ ਫੁੱਟ ਬਾਣ ਉੱਚਾ ਨੀਵਾਂ ਆ ਗਿਆ, ਇਹ ਉੱਥੇ ਕੰਮ ਕਰ ਜਾਂਦਾ।
ਜੀ। ਹੂੰ ਓਕੇ, ਆ ਛੇ ਫੁੱਟ।
ਉਸ ਤੋਂ ਬਾਅਦ ਛੇ ਫੁੱਟ ਦਾ ਹੈਗਾ। ਸਾਰੇ ਸਾਡੇ ਕੋਲੇ ਨਿਸ਼ਾਨਦੇਹੀ ਵਾਲੇ ਖੰਭੇ ਵੀ ਹੈਗੇ, ਜੇਕਰ ਕਿਸੇ ਵੀਰ ਨੂੰ ਚਾਹੀਦੇ ਹੋਣ।
ਹੂੰ ਹੂੰ
ਜਿਵੇਂ ਆਪਾਂ ਕਈ ਵਾਰੀ ਵੱਟ ਪਿੱਛੇ ਕਿਸਾਨ ਲੜ ਪੈਂਦਾ ਵੀ ਯਾਰ ਤੂੰ ਮੇਰੀ ਵੱਟ ਵੱਢ ਲਈ ਜਾਂ ਤਵੀ ਲਾ ਲਈ, ਇਸ ਤਰ੍ਹਾਂ ਦੇ ਤੁਸੀਂ ਛੋਟੇ ਛੋਟੀਆਂ ਲੜਾਈਆਂ ਤੋਂ ਆਪਾਂ ਕਿਸਾਨ ਨੂੰ ਬਚਾਈਏ।
ਜੀ। ਹੂੰ ਜੀ
ਇਸ ਕਰਕੇ ਤੁਸੀਂ ਵੱਧ ਤੋਂ ਵੱਧ ਸਾਡੇ ਕੋਲੇ ਹਰ ਸਾਈਜ਼ ਦੇ ਇੱਕ ਨੱਕੇ ਨੇ ਜਿਹੜੇ ਸਾਡੇ ਕੋਲ, ਇਹ ਵੀ ਲਿਜਾ ਸਕਦੇ ਹੋ। ਇੱਕ ਫੁੱਟ ਤੋਂ ਲੈ ਕੇ ਤਿੰਨ ਫੁੱਟ ਤੱਕ ਸਾਡੇ ਕੋਲ ਨੱਕੇ ਤਿਆਰ ਨੇ।
ਜੀ।
ਦੋ ਫੁੱਟ ਤੋਂ ਲੈ ਕੇ ਛੇ ਫੁੱਟ ਤੱਕ ਸਾਡੇ ਕੋਲ ਖੰਭੇ ਤਿਆਰ ਨੇ, ਕਿਸੇ ਵੀਰ ਨੂੰ ਚਾਹੀਦੇ ਹੋਣ।
ਜੀ ਜੀ
ਰਾਠੀ ਕਲਾ ਕੇਂਦਰ ਪੰਜਾਬ ਦਾ ਅਜੂਬਾ, ਬਠਿੰਡਾ ਮਾਨਸਾ ਰੋਡ ਦੇ ਉੱਪਰ।
ਜੀ
ਇੱਕ ਵਾਰੀ ਤੁਸੀਂ ਜ਼ਰੂਰ ਰੁਕੋ ਅਤੇ ਆਪਣੇ ਬੱਚਿਆਂ ਨੂੰ ਦਿਖਾ ਕੇ ਲੈ ਕੇ ਜਾਓ, ਸਾਡੀ ਕਲਾ ਵੀ ਦਿਖਾ ਕੇ ਲੈ ਕੇ ਜਾਇਓ ਤੇ ਸਾਡੇ ਕੋਲ ਨੱਕੇ ਵੀ ਲੈ ਕੇ ਜਾਓ।
ਜੀ ਜੀ ਜੀ
ਕਿਉਂਕਿ ਮੈਂ ਬੇਨਤੀ ਕਰਦਾ ਹੁੰਦਾ ਸਾਰੇ ਵੀਰਾਂ ਨੂੰ, ਜਦੋਂ ਮੈਨੂੰ ਕਿਸੇ ਦਾ ਫੋਨ ਆਉਂਦਾ ਵੀ ਮੈਂ ਨੱਕੇ ਲੈਣ ਆ ਰਿਹਾ, ਮੈਂ ਉਹਨੂੰ ਕਹਿੰਦਾ ਵੀ ਬੱਚੇ ਨੂੰ ਵੀ ਨਾਲ ਲੈ ਕੇ ਆ, ਕਿਉਂਕਿ ਬੱਚੇ ਨੂੰ ਨਾਲ ਲੈ ਕੇ ਆਉਂਗੇ, ਬੱਚੇ ਕੋਲ ਸਾਡੀ ਕਲਾ ਹੈਗੀ ਆ, ਸਾਡੀ ਕਲਾ ਨੂੰ ਵੇਖ ਕੇ ਤੁਹਾਡਾ ਬੱਚਾ ਆਪਣੇ ਆਪ ਕਲਾਕ੍ਰਿਤੀਆਂ ਬਣਾਵੇ, ਕਲਾ ਨਾਲ ਜੁੜ ਜਾਵੇ।
ਹੂੰ ਸਹੀ ਹੈ ਜੀ।
ਤੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਐਨਕ ਨੱਕਾ ਲਾਓ, ਪਾਣੀ ਬਚਾਓ।
ਜੀ
ਹੁਣ ਝੋਨਾ ਲਾਉਣ ਦਾ ਪੂਰਾ ਤੁਹਾਡੇ ਕੋਲ ਟਾਈਮ ਹੈਗਾ, ਜਿੰਨਾ ਚਿਰ ਆਪਾਂ ਝੋਨਾ ਨਹੀਂ ਨਾ ਲਾਉਣਾ। ਹੁਣ ਸਾਡੇ ਕੋਲ ਦੋ ਮਹੀਨੇ ਪੂਰੇ ਫੁੱਲ ਟਾਈਮ ਹੈ, ਵਿਹਲਾ ਸਾਡੇ ਕੋਲ ਟਾਈਮ ਹੈਗਾ, ਕਿਉਂਕਿ ਅਸੀਂ ਵੱਧ ਤੋਂ ਵੱਧ ਇਹ ਨੱਕੇ ਲਾਈਏ।
ਜੀ ਜੀ
ਜਦੋਂ ਵੀ ਕਿਸੇ ਵੀਰ ਨੂੰ ਨੱਕਾ ਚਾਹੀਦਾ ਹੋਵੇ, ਸਾਡੇ ਨਾਲ ਸੰਪਰਕ ਕਰੋ ਫੋਨ ਦੇ ਉੱਪਰ, ਅਸੀਂ ਤੁਹਾਡੇ ਘਰ ਤੱਕ ਨੱਕਾ ਪਹੁੰਚਾਵਾਂਗੇ।
ਜੀ
ਤੁਸੀਂ ਕਿਤੇ ਹੀ ਬੈਠੇ ਹੋ, ਪਰ ਹੁਣ ਨੱਕੇ ਘੱਟੋ ਘੱਟ ਜਿਵੇਂ ਦੂਰ ਵਾਲੇ ਵੀਰ ਨੇ, ਜਿਵੇਂ ਸਾਡੇ ਕੋਲ ਜਲੰਧਰ ਅੰਮ੍ਰਿਤਸਰ ਦੀ ਸਾਈਡ ਆ ਗਈ ਜਾਂ ਪਟਿਆਲਾ ਸਾਈਡ ਆ ਗਈ ਜਾਂ ਦੂਰ ਵਾਲੇ ਆ ਗਏ ਦੋ ਢਾਈ ਸੌ ਕਿਲੋਮੀਟਰ ਦੇ, ਉਹਨਾਂ ਦੇ ਘੱਟੋ ਘੱਟ ਪੰਜਾਹ ਪੀਸ ਜਾਂ ਤੀਹ ਪੀਸਾਂ ਦਾ ਆਰਡਰ ਹੋਵੇ, ਫਿਰ ਤੀਹ ਚਾਲੀ ਪੀਸਾਂ ਦਾ ਆਰਡਰ ਅਸੀਂ ਉੱਥੇ ਭੁਗਤਾਨ ਕਰਾਂਗੇ।
ਜੀ ਹੂੰ ਜੀ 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 ਜੀ
ਜਿਵੇਂ ਸਾਡੇ ਕੋਲ ਪੰਜਾਹ ਕਿਲੋਮੀਟਰ ਦੇ ਏਰੀਏ 'ਚ ਆ, ਵੀਹ ਕਿਲੋਮੀਟਰ ਦੇ ਏਰੀਏ 'ਚ ਆ, ਉਹਨਾਂ ਦੇ ਅਸੀਂ ਪੰਦਰਾਂ ਤੋਂ ਵੀਹ ਨੱਕੇ, ਦਸ ਨੱਕੇ ਘੱਟੋ ਘੱਟ ਇਕੱਠੇ।
ਜੀ
ਕੋਈ ਕਿਸਾਨ ਘਰ ਹੀ ਮੰਗਾਉਣਾ ਚਾਹੁੰਦਾ ਹੋਵੇ, ਉਹ ਸਾਨੂੰ ਖਾਲ ਮਿਣ ਕੇ ਪੱਕਾ ਜ਼ਰੂਰ ਦੱਸ ਦੇਵੇ ਕਿੱਥੇ ਉਹਨੇ ਲਾਉਣੇ ਆ, ਕਿੰਨਾ ਪਾਣੀ ਆ, ਉਹ ਸਾਨੂੰ ਫੋਨ ਦੇ ਉੱਤੇ ਦੱਸ ਦੇਵੇ।
ਜੀ ਹੂੰ ਜੀ
ਅਸੀਂ ਉਹਨੂੰ ਇੱਥੋਂ ਨੱਕੇ ਆਪਣੇ ਆਪ ਇੱਥੋਂ ਪ੍ਰੋਵਾਈਡ ਕਰਾਂਗੇ, ਉਹਦੇ ਘਰ ਤੱਕ ਨੱਕਾ ਪਹੁੰਚਾਵਾਂਗੇ, ਉਹਨੂੰ ਇੱਥੇ ਤੱਕ ਪਹੁੰਚਦਾ ਕਰ ਦਿਆਂਗੇ।
ਹੂੰ ਜੀ ਵਾਹ ਜੀ ਵਾਹ
ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਨੱਕੇ ਲਾਓ, ਦਾਸ ਦੇ ਰਾਠੀ ਕਲਾ ਕੇਂਦਰ ਵੀ ਵੇਖ ਕੇ ਜਾਓ, ਇਹ ਨੱਕੇ ਵੀ ਲੈ ਕੇ ਜਾਓ ਜ਼ਰੂਰ।
ਵਾਹ ਜੀ।
ਸਾਰੇ ਵੀਰ ਕਿਸਾਨ ਵੀਰਾਂ ਨੂੰ ਬੇਨਤੀ ਕਰ।
ਤੇ ਜੇ ਕੋਈ ਗੈਰ ਕਿਸਾਨ ਇਹ ਵੀਡੀਓ ਨੂੰ ਦੇਖ ਰਿਹਾ ਜਿਹੜਾ ਕਿਸਾਨੀ ਨਾਲ ਸੰਬੰਧ ਨਹੀਂ ਰੱਖਦਾ, ਤਾਂ ਉਹ ਆਪਦੇ ਅੱਗੇ ਕਿਸੇ ਜਿਹੜਾ ਨੋਨ ਚ ਬੰਦਾ ਤੁਹਾਡੇ ਨੇ ਕਿਸਾਨ ਆ, ਉਹਨੂੰ ਜ਼ਰੂਰ ਸ਼ੇਅਰ ਕਰਨਾ, ਸ਼ੇਅਰ ਕਰਿਓ ਦੱਬ ਕੇ।
ਹਾਂਜੀ ਹਾਂਜੀ, ਨਹੀਂ ਨਹੀਂ, ਸਾਰੇ ਕਰਦੇ ਆ ਸਾਰੇ, ਤੇ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ, ਤੇ ਦਾਸ ਦੀ ਕਲਾ ਵੀ ਵੇਖ ਕੇ ਜਾਇਓ, ਐਨਕ ਨੱਕੇ ਵੀ ਜ਼ਰੂਰ ਲੈ ਕੇ ਜਾਇਓ।
ਜੀ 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 ਜੀ
ਮੈਂ Daudhar ਸਾਹਿਬ ਦਾ ਇੱਥੇ ਪਹੁੰਚਣ ਲਈ, ਪੂਰੀ ਟੀਮ ਤੋਂ ਪਹੁੰਚਣ ਲਈ ਬਹੁਤ ਧੰਨਵਾਦ ਕਰਦਾ।
ਜੀ
ਵਾਹਿਗੁਰੂ ਮਿਹਰ ਕਰੇ ਇਹਨਾਂ ਉੱਤੇ।
ਜੀ। ਤੇ ਨੰਬਰ ਉੱਤੇ ਚੱਲੀ ਜਾਂਦਾ ਜੀ, ਤੇ ਸੰਪਰਕ ਕਰ ਲਿਓ।
ਹਾਂਜੀ ਹਾਂਜੀ, ਬਾਅਦ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ। ਉੱਤੇ ਨੰਬਰ ਚਲਾ ਲਾਂਗੇ ਨਾ ਫਲੈਸ਼।
ਹਾਂ ਹਾਂ ਹਾਂ, ਉੱਪਰ।